ਹਾਂਜੀ ਬਾਬਿਓ, ਕਿੱਦਾਂ ਹਾਲ ਚਾਲ ਜੀ ਸਾਰਿਆਂ ਦੇ? ਐਤਕੀ ਤਾਂ ਬਾਬਿਓ ਨਾ ਸਾਡੀ ਮੈਨੂੰ ਲੱਗਦਾ ਵੀ ਸਾਲੀ ਕਿਸਮਤ ਹੀ ਆ, ਮਤਲਬ ਇਦਾਂ ਦੀ ਸੀ ਨਾ ਕਿਤੇ ਸਾਲੀ ਮਾੜੀ ਆ। ਪਹਿਲਾਂ ਹਫ਼ਤਾ ਲੱਗੇ ਆ ਉੱਥੇ ਵੀ ਇਹ ਨੋਇਡੇ ਲੱਗਿਆ ਸਾਨੂੰ ਗੱਡੀ ਲੋਡ ਕਰਦਿਆਂ ਨੂੰ, ਤੇ ਮੁੜ ਕੇ ਆਣੀ ਤੁਰੇ ਆ ਬਾਅਦ ਜੀ 100 ਕਿਲੋਮੀਟਰ ਕੱਢੀ ਦਾ ਕੋਈ ਨਾ ਕੋਈ ਅੜਚਣ ਸਾਲੀ ਆ ਡਿੱਗਦੀ ਆ। ਪਹਿਲਾਂ ਇੱਦਾਂ ਕਰਦੇ ਕਰਦੇ ਧੱਕੇ ਧੁੱਕੇ ਖਾਂਦੇ ਮਤਲਬ ਵੀ ਇਹ ਸ਼੍ਰੀ ਰਾਮਪੁਰ ਬਾਰਡਰ ਤੱਕ ਆਏ ਆ। ਉੱਥੋਂ ਚੱਲੇ ਆ ਰਾਤ ਨੂੰ, ਉਹ ਸਾਡੇ ਨਾਲ ਇੱਕ ਵੀ ਆਪਣੀ ਗੱਡੀ ਸੀਗੀ, ਉਹਦਾ ਮਤਲਬ ਅਸੀਂ 10 ਕੁ ਕਿਲੋਮੀਟਰ ਅੱਗੇ ਸੀ, ਉਹ ਸਾਡੇ ਤੋਂ 10 ਕੁ ਕਿਲੋਮੀਟਰ ਪਿੱਛੇ ਸੀਗਾ, ਉਹਨੂੰ ਮਿਲ ਗਿਆ RTO ਤੇ ਉਹਦਾ ਕਰਤਾ ਵੀ ਇਹ ਚਲਾਨ 38,000 ਦਾ। ਉਹ ਸਾਡੇ ਮਤਲਬ ਜੀ ਉਸੇ ਵੇਲੇ ਮਤਲਬ ਵੀ ਇਹ ਪੱਦ ਚੜ੍ਹ ਗਏ ਤਾਹਾਂ ਨੂੰ, ਅਸੀਂ ਕਿਹਾ ਗੱਡੀਆਂ ਲਾਓ ਸਾਈਡ ਤੇ। ਉੱਥੋਂ ਲਾ ਕੇ ਪਏ ਰਾਤੀ ਚੱਲੇ ਆ। ਰਾਤੀ ਗੱਡੀ ਦਾ, ਰਾਜੂ ਵਾਲੀ ਗੱਡੀ ਦਾ ਮਤਲਬ ਵੀ ਇਹ ਪ੍ਰੈਸ਼ਰ ਨਹੀਂ ਬਣਦਾ ਸੀਗਾ। ਤਾਂ ਵੀ ਇਹ ਰਾਜੂ ਦਾ ਤਾਂ ਪ੍ਰੈਸ਼ਰ ਬਣ ਜਾਂਦਾ ਆ ਦਿਨ ਦੇ ਵਿੱਚ, ਮਤਲਬ ਵੀ ਇਹ ਜਿੱਦਾਂ ਵੀ ਇਹ ਤਿੰਨ ਚਾਰ ਵਾਰੀ ਬਣ ਜਾਂਦਾ ਆ, ਤੇ ਰਾਜੂ ਵਾਲੀ ਗੱਡੀ ਦਾ ਪ੍ਰੈਸ਼ਰ ਨਹੀਂ ਸੀ ਬਣਦਾ ਰਾਤੀ, ਫਿਰ ਉਹਦੇ ਕਰਕੇ ਸਾਨੂੰ ਰੁਕਣਾ ਪੈ ਗਿਆ। ਹੁਣ ਇੱਥੋਂ ਅੱਜ ਨਿਕਲਾਂਗੇ ਰਾਤ ਨੂੰ ਤਾਂ ਫੇਰ।